ਹਾਂਜੀ ਸਰ, ਸਰ ਥੋੜਾ ਜਿਹਾ ਆਪਣਾ ਨਾਮ ਦੱਸ ਦਿਓ।
ਮੇਰਾ ਇੰਸਪੈਕਟਰ ਮੋਹਨ ਲਾਲ, ਮੁੱਖ ਅਫਸਰ ਥਾਣਾ ਭਾਰਗੋ ਕੈਂਪ।
ਸਰ, ਅੱਜ ਦੇ ਹਾਲਾਤ ਪਾਣੀ ਦੇ?
ਅੱਜ ਰਾਤ ਬਾਰਿਸ਼ ਬਹੁਤ ਕਾਫੀ ਹੋਈ ਹੈ, ਇਸ ਕਾਰਨ ਕਾਫੀ ਆਲੇ ਦੁਆਲੇ ਬਸਤੀਆਂ ਉੱਚੀਆਂ, ਇਸ ਕਰਕੇ ਸਾਰਾ ਪਾਣੀ ਥਾਣੇ ਅੰਦਰ ਆ ਗਿਆ।
ਤੇ ਰਿਕਾਰਡ ਜਿਹੜਾ ਸੀਗਾ ਸਭ ਤੋਂ ਜ਼ਰੂਰੀ ਚੀਜ਼?
ਰਿਕਾਰਡ ਸੇਫ ਕਰ ਲਿਆ ਸੀ।
ਇਹ ਕਿੰਨੇ ਕੁ ਵਜੇ ਦਾ ਪਾਣੀ ਅੰਦਰ ਵੜਿਆ?
ਇਹ ਤਕਰੀਬਨ 3 ਵਜੇ ਤੋਂ ਆ ਗਿਆ ਸੀ।
ਤੇ ਤੁਸੀਂ ਥਾਣੇ 'ਚ ਉਸ ਟਾਈਮ ਅਵੇਲੇਬਲ ਸੀ ਜਾਂ ਉਸ ਟਾਈਮ ਆਏ ਹੋ ਡਿਊਟੀ ਤੇ ਦੁਬਾਰਾ?
ਇੱਥੇ ਆਇਆ ਸੀਗਾ ਮੈਂ, 4 ਵਜੇ ਆ ਗਿਆ ਸੀ।
ਅੱਛਾ, 4 ਵਜੇ ਤੁਸੀਂ ਥਾਣੇ 'ਚ ਆ ਕੇ ਤੇ ਸਭ ਤੋਂ ਪਹਿਲੇ ਰਿਕਾਰਡ ਹੀ ਸੇਵ ਕੀਤਾ?
ਰਿਕਾਰਡ ਸੇਵ ਕੀਤਾ, ਬਾਕੀ ਜੋ ਅਸਲਾ ਵਗੈਰਾ ਸੀ।
ਤੇ ਵੱਡੇ ਅਫਸਰਾਂ ਦੇ ਨੋਟਿਸ 'ਚ ਲਿਆਤਾ ਸਰ?
ਨਾਲ ਹੀ ਲਿਆਤਾ ਸੀਗਾ ਜੀ। ਤੇ ਆਏ ਸੀਗੇ ਵੀ, ਦੇਖ ਕੇ ਗਏ।
ਠੀਕ ਹੈ, ਤੇ ਹੁਣ ਪਾਣੀ ਕੱਢਣ ਲਈ?
ਕਾਰਪੋਰੇਸ਼ਨ ਦੀਆਂ ਟੀਮਾਂ ਆ ਰਹੀਆਂ।
ਆ ਰਹੀਆਂ ਟੀਮਾਂ?
ਹਾਂਜੀ।
ਠੀਕ ਹੈ ਸਰ, ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਐਸਐਚਓ ਸਾਹਿਬ ਖੁਦ ਜਿਹੜਾ ਹੈ ਪਾਣੀ ਦੇ ਵਿੱਚ ਉਤਰ ਕੇ ਇਸ ਟਾਈਮ ਪਾਣੀ ਦੇ ਕਹਿਰ ਦੇ ਨਾਲ ਜੰਗ ਲੜ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹਾਲਾਤ। ਸੋ ਉੱਥੇ ਹੀ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਤੁਸੀਂ ਦੇਖ ਸਕਦੇ ਹੋ ਡਿਊਟੀ ਅਫਸਰ ਦਾ ਰੂਮ ਵੀ ਕਿੱਦਾਂ ਪਾਣੀ ਨਾਲ ਭਰ ਚੁੱਕਾ ਹੈ, ਜਿੱਥੇ ਕਿ ਕਹਿੰਦੇ ਨੇ ਕਿ ਪੰਜਾਬ ਪੁਲਿਸ ਆਪਣੇ ਕੰਮ ਨੂੰ ਨਹੀਂ ਕਰਦੀ ਟਾਈਮ ਤੇ। ਉੱਥੇ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਪਾਣੀ ਦੇ ਵਿੱਚ ਕਿਸ ਹਾਲਾਤਾਂ 'ਚ ਆਈਓ ਸਾਹਿਬ ਬੈਠੇ ਆਪਣਾ ਕੰਮ ਕਰ ਰਹੇ ਨੇ। ਹਾਂਜੀ ਸੁਖਦੇਵ ਜੀ, ਪਹਿਲੇ ਤੇ ਬਹੁਤ ਬਹੁਤ ਸਵਾਗਤ ਹੈ।
ਜੀ ਸਰ।
ਸਰ, ਅੱਜ ਵੱਲੋਂ ਕੀ ਕਹਿਣਾ ਚਾਹੋਗੇ, ਜਿਹੜਾ ਪਾਣੀ ਦਾ ਕਹਿਰ ਪੂਰੇ ਪੰਜਾਬ 'ਚ ਸੀਗਾ, ਅੱਜ ਉਹ ਕਹਿਰ ਭਾਰਗੋ ਕੈਂਪ ਥਾਣੇ ਦੇ ਅੰਦਰ ਤੱਕ ਪਹੁੰਚ ਚੁੱਕਾ ਪਾਣੀ ਦਾ?
ਹਾਂਜੀ ਸਰ।
ਸਰ, ਹੁਣ ਤੁਸੀਂ ਕੰਮ ਕਰ ਰਹੇ ਹੋ ਇਹਨਾਂ ਹਾਲਾਤਾਂ ਦੇ ਵਿੱਚ, ਸਰ, ਟਾਈਮ ਜਾਂ ਪਾਣੀ ਦੇ ਹਾਲਾਤ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ?
ਨਹੀਂ ਸਰ, ਜਿਹੜੀਆਂ ਸਾਡੀ ਤਫਤੀਸ਼ ਜਾਂ ਕੋਰਟ ਦੇ ਨਾਲ ਰਿਲੇਟਡ ਮੁਕੱਦਮੇ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਪੈਂਡਿੰਗ ਕੰਮ ਨਾ, ਉਹ ਟਾਈਮ ਬਾਉਂਡ ਹੁੰਦੇ ਆ।
ਜੀ।
ਜੀ, ਟਾਈਮ ਬਾਉਂਡ ਹੁੰਦੇ ਆ ਤੇ ਇਸ ਲਈ ਇਹ ਕਹਿ ਕੇ ਨਹੀਂ ਟਾਲਿਆ ਜਾ ਸਕਦਾ ਵੀ ਅੱਜ ਪਾਣੀ ਹੈ, ਅਸੀਂ ਕੰਮ ਨਹੀਂ ਕਰ ਸਕਦੇ।
ਸਰ, ਵੱਡੇ ਅਫਸਰਾਂ ਨੂੰ ਪਤਾ ਲੱਗ ਗਿਆ ਇਸ ਬਾਰੇ ਕਿ ਪਾਣੀ ਅੰਦਰ ਥਾਣੇ ਦੇ ਭਰ ਚੁੱਕਾ?
ਸਰ, ਇਹ ਮੇਰੀ ਗੱਲ ਨੌਲੇਜ ਨਹੀਂ, ਪਤਾ ਹੀ ਹੁੰਦਾ ਵੈਸੇ, ਕਿਉਂਕਿ ਉਹ ਮੈਂ ਸਵੇਰੇ ਮੀਟਿੰਗ ਕਰਦੇ ਆ ਐਸਐਚਓ ਸਾਹਿਬਾਨ ਨਾਲ, ਇਸ ਕਰਕੇ ਠੀਕ ਹੁੰਦਾ ਵਾ, ਪਰ ਬਾਰਿਸ਼ ਜ਼ਿਆਦਾ ਹੋਣ ਦਾ ਕਰਕੇ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਸਰ ਇਹ।
ਐਸਐਚਓ ਸਾਹਿਬ ਮੌਕੇ ਤੇ ਸਵੇਰ ਦੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਹੋਈ ਸੀਗੀ, ਉਹ ਵੀ ਇਹੀ ਦੱਸ ਰਹੇ ਸੀ ਕਿ ਪਾਣੀ ਤੋਂ ਬਚਾਅ ਲਈ ਹੁਣ ਅਸੀਂ ਲੱਗੇ ਹੋਏ ਹਾਂ ਤੇ ਸਾਡੇ ਜਿਹੜੇ ਡਿਊਟੀ ਅਫਸਰ ਆ ਉਹ ਆਪਣੀ ਡਿਊਟੀ ਤੇ ਵੀ ਨਾਲ ਹੀ ਤੈਨਾਤ ਨੇ।
ਹਾਂਜੀ ਸਰ, ਮੈਂ ਅੱਜ ਡਿਊਟੀ ਅਫਸਰ ਹਾਂ ਤੇ ਅਸੀਂ ਠੀਕ 9 ਵਜੇ ਆ ਗਏ ਇੱਥੇ।
ਠੀਕ ਹੈ, ਧੰਨਵਾਦ ਜੀ।